ਕਿਸਾਨ ਭਰਾਵੋ, ਮੈਂ ਸਹਿਜ ਸੋਲਰ ਬਠਿੰਡਾ ਤੋਂ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਜੋਈਆਂ, ਜ਼ਿਲ੍ਹਾ ਮਾਨਸਾ। 10 HP ਦਾ ਸੈੱਟ ਲਾਇਆ ਜੀ। ਪਾਣੀ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਪਾਈਪ ਲੱਗਿਆ ਹੋਇਆ ਮੂਹਰੇ 3 ਇੰਚੀ, 4 ਇੰਚੀ, ਬਹੁਤ ਵਧੀਆ ਪਾਣੀ ਬਣਿਆ ਜੀ। ਜਿਹੜੇ ਕਿਸਾਨ ਵੀਰ ਦੇ ਸੈੱਟ ਲੱਗਿਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਪਿੰਡ ਤੇ ਨਾਂ ਵੀਰ ਜੀ?
ਪਿੰਡ ਜੋਈਆਂ ਜੀ, ਨਾਮ ਜਸਵੀਰ ਸਿੰਘ ਜੀ।
ਹਾਂਜੀ। ਕਿਵੇਂ ਲੱਗਿਆ ਪੰਪ ਜੀ?
ਪੰਪ ਬਹੁਤ ਵਧੀਆ ਜੀ, ਬਹੁਤ ਵਧੀਆ, ਪਾਣੀ ਬਹੁਤ ਪ੍ਰੈਸ਼ਰਦਾਰ ਹੈ।
ਪਾਣੀ ਕਿਵੇਂ ਲੱਗਿਆ ਜੀ? ਠੀਕ ਹੈ ਜੀ।
ਬਾਕੀ ਸਹਿਜ ਸੋਲਰ ਤੋਂ ਬਹੁਤ ਸੰਤੁਸ਼ਟ ਹਾਂ।
ਠੀਕ ਹੈ ਜੀ।
ਬਹੁਤ ਹੀ ਵਧੀਆ ਕੰਮ ਕਰਿਆ। ਤੁਹਾਡੀ ਜਿਹੜੀ ਹੈਗਾ ਸਾਰੀ ਡੀਲਿੰਗ, ਤੁਹਾਡਾ ਕੰਮਕਾਰ ਬਹੁਤ ਅੱਛਾ ਲੱਗਿਆ, ਵਧੀਆ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ।
ਜਿਹੜੇ ਆਪਾਂ ਪੈਨਲ ਲਾਏ ਆ ਜੀ, ਰੈਨੂ ਕੰਪਨੀ ਦੇ ਲਾਏ ਆ 580 ਵਾਟ ਦੇ, ਬਾਈਫੇਸ਼ੀਅਲ। ਰੈਪ ਜਿਹੜੀ ਲਾਈ ਹੈ ਜੀ, ਵਿੱਕੀ ਕੰਪਨੀ ਦੀ ਲਾਈ ਆ।